ਵੱਖ-ਵੱਖ ਸਿੱਖ ਜਥੇਬੰਦੀਆਂ ਵੱਲੋਂ ਲਗਾਤਾਰ ਬੰਦੀ ਸਿੱਖਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਰਹੇ ਸਰਦਾਰ ਬੇਅੰਤ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਜੇਲ੍ਹ ਕੱਟ ਰਹੇ ਜਗਤਾਰ ਸਿੰਘ ਹਵਾਰਾ ਦੇ ਵਕੀਲ ਜਸਪਾਲ ਸਿੰਘ ਦੇ ਵੱਲੋਂ ਪੈਰੋਲ ਵਾਸਤੇ ਇੱਕ ਅਰਜ਼ੀ ਵੀ ਪਾਈ ਗਈ ਹੈ। ਹੁਣ ਦੱਸ ਦਈਏ, ਜਗਤਾਰ ਸਿੰਘ ਹਵਾਰਾ ਪੈਰੋਲ ਦੇ ਲਈ 66 ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾਏ ਨੇ। ਇਹਨਾਂ ਦੇ ਵਿੱਚੋਂ 40 ਫਤਿਹਗੜ੍ਹ ਸਾਹਿਬ ਅਤੇ 15 Ludhiana ਦੇ ਸ਼ਾਮਲ ਨੇ। ਸੋ ਦੱਸ ਦਈਏ ਕਿ ਇਸ ਮੌਕੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਹੁਣ ਕਈ ਹੋਰ ਪਿੰਡਾਂ ਦੀਆਂ ਪੰਚਾਇਤਾਂ ਦੇ ਨਾਲ ਗੁਰਦੁਆਰਾ ਸਭਾ ਦੀਆਂ ਸੁਸਾਇਟੀਆਂ ਅਤੇ ਕਈ ਕੌਂਸਲਰਾਂ ਵੱਲੋਂ ਵੀ ਮਤੇ ਪਾਏ ਜਾ ਰਹੇ ਨੇ, ਜਿਨ੍ਹਾਂ ਨੂੰ ਜਲਦ ਦਿੱਲੀ ਦੇ ਮੁੱਖ ਮੰਤਰੀ ਨੂੰ ਭੇਜਿਆ ਜਾਵੇਗਾ। ਉਹਨਾਂ ਨੇ ਕਿਹਾ, ਜਦ ਉਹਨਾਂ ਦੇ ਨਾਲ ਹੋਰ ਬੰਦ ਕੈਦੀਆਂ ਨੂੰ ਪੈਰੋਲ ਮਿਲਦੀ ਹੈ, ਉਹਨਾਂ ਨੂੰ ਕਿਉਂ ਨਹੀਂ? ਉਹ ਪੈਰੋਲ ਲੈਣ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਨੇ ਅਤੇ ਉਹਨਾਂ ਨੂੰ ਉਮੀਦ ਹੈ ਸਰਕਾਰ ਉਹਨਾਂ ਦੀ ਸੁਣਵਾਈ ਹੈ ਜਿਹੜੀ ਜ਼ਰੂਰ ਪੂਰੀ ਕਰੇਗੀ। ਉਹਨਾਂ ਦੇ ਮਾਤਾ ਬਿਮਾਰ ਨੇ, ਜ਼ਮੀਨ ਦੀ ਦੇਖਭਾਲ ਲਈ ਜਾਂ ਫਿਰ ਆਪਣੀ ਅਪੀਲ ਦੀ ਅਰਜ਼ੀ ਲਈ, ਅਗਲੀ ਕਾਰਵਾਈ ਲਈ ਉਹਨਾਂ ਨੂੰ ਪੈਰੋਲ ਹੈ ਜਿਹੜੀ ਮਿਲ ਸਕਦੀ ਹੈ। ਉਹਨਾਂ ਕਿਹਾ, ਜੇਕਰ ਜਲਦੀ ਉਹਨਾਂ ਦੀ ਅਪੀਲ ਉੱਪਰ ਸੁਣਵਾਈ ਨਹੀਂ ਹੁੰਦੀ ਤਾਂ ਮਾਨਯੋਗ ਹਾਈ ਕੋਰਟ ਦਾ ਰੁਖ ਕਰ ਸਕਦੇ ਨੇ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਹਾਂ, ਐਡਵੋਕੇਟ ਜਸਪਾਲ ਸਿੰਘ ਮੰਝਪੁਰ, ਭਾਈ ਜਗਤਾਰ ਸਿੰਘ ਹਵਾਰਾ ਦੇ ਵਕੀਲ ਵਜੋਂ ਮੈਂ ਸੇਵਾ ਕਰ ਰਿਹਾ। ਭਾਈ ਜਗਤਾਰ ਸਿੰਘ ਹਵਾਰਾ ਦੀ ਪੈਰੋਲ 11 ਜੂਨ 2025 ਨੂੰ ਜਿਹੜੀ ਤਿਹਾੜ ਜੇਲ੍ਹ ਚੋਂ ਚਲਾਤੀ ਗਈ ਸੀ ਤੇ 13 ਸਤੰਬਰ 2025 ਨੂੰ ਉਹਨਾਂ ਦੀ ਮਾਤਾ, ਮਾਤਾ ਨਰਿੰਦਰ ਕੌਰ ਵੱਲੋਂ ਵੀ ਸੀਐਮ ਨੂੰ ਇੱਕ ਲੈਟਰ ਲਿਖਿਆ ਗਿਆ ਸੀਗਾ, ਜਿਹਦੇ 'ਚ ਪਿੰਡ ਦੀ ਪੰਚਾਇਤ ਦਾ ਵੀ ਉਹ ਮਤਾ ਲੱਗਾ ਸੀ ਤੇ ਬਾਅਦ ਦੇ ਵਿੱਚ ਹੋਰ ਪੰਚਾਇਤਾਂ ਨੇ ਵੀ ਉੱਥੇ ਆਪਣੇ ਵੱਲੋਂ ਕਿਹਾ ਸੀ ਵੀ ਅਸੀਂ ਵੀ ਇਸ ਗੱਲ ਲਈ ਤਿਆਰ ਹਾਂ ਵੀ ਇਲਾਕੇ ਭਰ ਦੀਆਂ ਪੰਚਾਇਤਾਂ 'ਚ ਹੋਵੇ। ਤੇ ਉੱਥੇ ਜਸਵੰਤ ਸਿੰਘ ਸਿੱਧੂਪੁਰ, ਰੇਸ਼ਮ ਸਿੰਘ ਵਡਾਲੀ, ਉਹਨਾਂ ਨੌਜਵਾਨਾਂ ਨੇ ਫਿਰ ਲਾਗੇ ਲਾਗੇ ਪੰਚਾਇਤਾਂ ਤੋਂ ਪੰਚਾਇਤਨਾਮੇ ਇਕੱਠੇ ਕੀਤੇ ਤੇ ਉਹਨਾਂ ਨੇ ਪੂਰੀ ਜ਼ਿੰਮੇਵਾਰੀ ਲਈ, ਰਿਕਮੈਂਡ ਕੀਤਾ ਤੇ ਉਹਦੇ 'ਚ ਕਰੀਬ 66 ਮਤੇ ਜਿਹੜੇ ਆ ਉਹ ਸਾਨੂੰ ਮਿਲ ਗਏ, ਜਿਹਦੇ 'ਚ 40 ਦੇ ਕਰੀਬ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਤੇ 15 ਆਪਣੇ ਲੁਧਿਆਣੇ ਜ਼ਿਲ੍ਹੇ ਦੇ ਖੰਨਾ ਬਲਾਕ ਦੇ ਤੇ ਚਮਕੌਰ ਸਾਹਿਬ ਤੇ ਮੋਰਿੰਡੇ ਦੇ ਜਿਹੜੇ 11 ਜਿਹੜੇ ਮਤੇ ਮਿਲੇ ਤੇ ਉਹ ਵੀ ਫਿਰ ਪਿਛਲੇ ਦਿਨੀਂ ਸੀਐਮ ਰੇਖਾ ਗੁਪਤਾ ਨੂੰ ਈਮੇਲ ਕਰਕੇ ਫਾਰਵਰਡ ਕਰ ਦਿੱਤੇ ਗਏ। ਤੇ ਉਹ ਮੀਡੀਆ 'ਚ ਆਉਣ ਤੋਂ ਬਾਅਦ, ਉਸ ਤੋਂ ਬਾਅਦ ਬਹੁਤ ਸਾਰੇ ਪਿੰਡਾਂ ਨੇ, ਲੋਕਾਂ ਨੇ, ਆਪ ਪੰਚਾਂ ਸਰਪੰਚਾਂ ਨੇ, ਐਮਸੀ, ਗੁਰਦੁਆਰਾ ਕਮੇਟੀਆਂ, ਮੰਦਰ ਕਮੇਟੀਆਂ ਨੇ ਵੀ ਪਹੁੰਚ ਕੀਤੀ ਸਾਡੇ ਤੱਕ, ਜਿਹੜੀ ਕਮੇਟੀ ਬਣੀ ਸੀਗੀ, ਵੀ ਅਸੀਂ ਵੀ ਇਹਦੇ ਵਿੱਚ ਇਹ ਜ਼ਿੰਮੇਵਾਰੀ ਜਾਂ ਰਿਕਮੈਂਡ ਕਰਨਾ ਚਾਹੁੰਦੇ ਹਾਂ। ਤਾਂ ਸੋ ਉਹ ਵੀ ਜਿਹੜੇ ਆ ਹੁਣ ਆਪਣੇ ਲੈਵਲ ਦੇ ਉੱਤੇ ਅੱਡ ਅੱਡ ਜ਼ਿਲ੍ਹਿਆਂ 'ਚੋਂ ਫੋਨ ਆ ਰਹੇ ਨੇ ਤੇ ਉਹ ਮਤੇ ਜਿਹੜੇ ਆ ਉਹ ਕਾਪੀ ਜੋ ਉਹਦਾ ਪਰਫਾਰਮਾ ਉਹ ਅਸੀਂ ਜਿਸ ਤਰ੍ਹਾਂ ਸੀਗਾ ਉਸ ਤਰ੍ਹਾਂ ਦੇ ਦਿੱਤਾ, ਉਹ ਜਾਂ ਆਪਣੇ ਪੱਧਰ ਤੇ ਆਪੀ ਬਣਾ ਕੇ ਆਉਂਦੇ ਦਿਨਾਂ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਸਾਨੂੰ ਉਹ ਮਤੇ ਆ ਅੱਡ ਅੱਡ ਐਮਸੀਆਂ ਦੇ, ਪੰਚਾਂ ਸਰਪੰਚਾਂ ਦੇ, ਮੰਦਰ ਤੇ ਗੁਰਦੁਆਰਾ ਕਮੇਟੀਆਂ ਦੇ ਜਿਹੜੇ ਮਿਲਣਗੇ, ਤਾਂ ਉਹ ਮਾਤਾ ਜੀ ਵੱਲੋਂ ਫਿਰ ਫਾਰਵਰਡ ਅਸੀਂ ਦੁਬਾਰੇ ਸੀਐਮ ਰੇਖਾ ਗੁਪਤਾ ਨੂੰ ਕਰਾਂਗੇ। ਮੋਰ ਦੈਨ ਸਫੀਸ਼ੀਐਂਟ ਟਾਈਮ ਹੋ ਗਿਆ ਉਹਨਾਂ ਦੀ ਪੈਰੋਲ ਇਨੀਸ਼ੀਏਟ ਕੀਤੇ ਨੂੰ। ਤੇ ਜੇ ਆਉਂਦੇ ਥੋੜ੍ਹੇ ਦਿਨਾਂ ਤੱਕ ਨਹੀਂ ਕੋਈ ਸਰਕਾਰ ਵੱਲੋਂ, ਦਿੱਲੀ ਸਰਕਾਰ ਵੱਲੋਂ ਫੈਸਲਾ ਲਿਆ ਜਾਂਦਾ, ਤਾਂ ਉਹਦੇ ਸੰਬੰਧ 'ਚ ਦਿੱਲੀ ਹਾਈ ਕੋਰਟ ਦੇ ਵਿੱਚ ਵੀ ਇਹਦੇ ਸੰਬੰਧ 'ਚ ਰਿਟ ਪਾਉਣ ਦੀ ਵੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ।
ਸਰ, ਕਿਹੜੇ ਕਿਹੜੇ ਗਰਾਊਂਡ ਦੇ ਉੱਤੇ ਜਿਹੜੀ ਅਪੀਲ ਕੀਤੀ ਗਈ ਜਾਂ ਕਿੰਨੇ ਕੇਸ ਜਿਹੜੇ ਨੇ ਉਹਨਾਂ ਤੇ ਚੱਲ ਰਹੇ ਨੇ, ਕਿੰਨਿਆਂ ਦੇ ਵਿੱਚ ਉਹਨਾਂ ਨੂੰ ਰਾਹਤ ਜਿਹੜੀ ਹੈ ਹੁਣ ਤੱਕ ਮਿਲੀ?
ਭਾਈ ਜਗਤਾਰ ਸਿੰਘ ਹਵਾਰਾ ਤੇ ਕੁੱਲ 36 ਦੇ ਕਰੀਬ ਜਿਹੜੇ ਮੁਕੱਦਮੇ ਦਰਜ ਕੀਤੇ ਗਏ, ਜਿਹਦੇ 'ਚ ਇੱਕ ਸੀਐਮ ਬੇਅੰਤ ਅਸੈਸੀਨੇਸ਼ਨ ਕੇਸ ਦੇ ਵਿੱਚ ਉਹ ਬਤੌਰ ਉਮਰ ਕੈਦੀ ਸੈਂਟਰਲ ਜੇਲ੍ਹ ਨੰਬਰ 15 ਮੰਡੌਲੀ, ਨਵੀਂ ਦਿੱਲੀ ਦੇ ਵਿੱਚ ਬੰਦ ਆ। ਉਸ ਤੋਂ ਇਲਾਵਾ ਉਹਨਾਂ ਨੂੰ ਪੰਜ ਕੁ ਕੇਸਾਂ ਦੇ ਵਿੱਚ ਹੋਰ ਸਜ਼ਾ ਹੋਈ ਸੀ, ਕਿਸੇ 'ਚ 10 ਸਾਲ, ਕਿਸੇ 'ਚ 5 ਸਾਲ, ਕਿਸੇ 'ਚ 7 ਸਾਲ, ਜਿਹੜੀ ਕਿ ਉਹਨਾਂ ਦੀ ਪੂਰੀ ਹੋ ਚੁੱਕੀ ਹੈ। ਤੇ 30 ਦੇ ਕਰੀਬ, 29-30 ਮੁਕੱਦਮੇ ਜਿਹੜੇ ਉਹਨਾਂ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਸੀਗੇ, ਉਹਨਾਂ ਦੇ ਜਿਹੜੇ ਅਦਾਲਤਾਂ ਵੱਲੋਂ ਬਰੀ ਜਾਂ ਡਿਸਚਾਰਜ ਹੋ ਚੁੱਕੇ ਆ। ਸੋ ਅੱਜ ਦੀ ਤਰੀਕ ਭਾਈ ਜਗਤਾਰ ਸਿੰਘ ਹਵਾਰਾ ਦੇ ਖਿਲਾਫ ਕਿਸੇ ਅਦਾਲਤ 'ਚ ਕੋਈ ਮੁਕੱਦਮਾ, ਟ੍ਰਾਇਲ ਜਿਹਨੂੰ ਕਹਿੰਦੇ ਆ, ਉਹ ਕੋਈ ਕੇਸ ਪੈਂਡਿੰਗ ਨਹੀਂ ਹੈਗਾ। ਉਹਨਾਂ ਦੀ ਸਿਰਫ ਅਪੀਲ ਜਿਹੜੀ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਬੇਅੰਤ ਅਸੈਸੀਨੇਸ਼ਨ ਕੇਸ ਦੀ ਜਿਹੜੀ ਪੈਂਡਿੰਗ ਹੈਗੀ, ਉਹ ਕਦੀ ਸੁਣਵਾਈ ਤੇ ਲੱਗਦੀ ਆ, ਪਰ ਲਿਸਟ ਹੋ ਕੇ ਉਹਦੀ ਸੁਣਵਾਈ ਨਹੀਂ ਹੁੰਦੀ ਤੇ ਸਾਨੂੰ ਲੱਗਦਾ ਵੀ ਆਉਂਦੇ ਸਮੇਂ 'ਚ ਉਹ ਛੇਤੀ ਸੁਣਵਾਈ ਤੇ ਲੱਗੂਗੀ। ਤੇ ਜਿਹੜੀ ਗਰਾਊਂਡਸ ਹੁੰਦੀ ਆ ਕਿਸੇ, ਕਿਉਂਕਿ ਉਹ ਦਿੱਲੀ ਜੇਲ੍ਹ ਦੇ ਵਿੱਚ ਆ ਤੇ ਦਿੱਲੀ ਪ੍ਰਿਜ਼ਨ ਰੂਲ ਮੁਤਾਬਕ ਜਿਹੜੀਆਂ ਪੰਜ ਚਾਰ ਗਰਾਊਂਡਾਂ ਹੈਗੀਆਂ, ਜਿਹੜਾ ਕਿ ਬੰਦੇ ਨੂੰ ਆਪਣੇ ਘਰ ਨਾਲ ਸੰਪਰਕ ਰੱਖਣਾ, ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲਣਾ, ਜਾਂ ਬਿਮਾਰ ਜਿਹੜਾ ਕੋਈ ਪਰਿਵਾਰਕ ਮੈਂਬਰ ਹੈਗੇ, ਉਹਨਾਂ ਦੇ ਪਿਤਾ ਜੀ ਵੀ ਉਹ ਬਹੁਤ ਸਮਾਂ ਪਹਿਲਾਂ ਹੀ ਜਿਹੜਾ ਅਕਾਲ ਚਲਾਣਾ ਕਰ ਗਏ, ਉਹਨਾਂ ਦੇ ਮਾਤਾ ਜੀ ਬਜ਼ੁਰਗ ਆ, 80 ਸਾਲ ਤੋਂ ਉੱਤੇ ਉਹਨਾਂ ਦੀ ਉਮਰ ਆ ਤੇ ਉਹਨਾਂ ਦਾ ਜਿਹੜਾ ਤਬੀਅਤ ਵੀ ਠੀਕ ਨਹੀਂ ਹੈਗੀ, ਮੈਂਟਲੀ ਵੀ ਉਹਨਾਂ ਦੀ ਅਨਰਿਸਪੌਂਸਿਵ, ਉਹਨਾਂ ਦਾ ਰਜਿੰਦਰਾ ਹਸਪਤਾਲ ਤੋਂ ਜਾਂਚ ਹੋਈ ਸੀ ਤਾਂ ਅਨਰਿਸਪੌਂਸਿਵ ਹੀ ਮੰਨ ਲਓ ਵੀ ਅਰਧ ਕੋਮੇ ਦੇ ਵਿੱਚ ਹੀ ਉਹ ਆਪਣੇ ਪੁੱਤਰ ਨੂੰ ਉਡੀਕ ਰਹੇ ਆ। ਤਾਂ ਸੋ ਉਹਨਾਂ ਦੀ ਘਰ ਦੀ ਹਾਲਤ ਜਾਂ ਜ਼ਮੀਨ ਜਾਇਦਾਦ ਦੀ ਸਾਂਭ ਸੰਭਾਲ ਤੇ ਸਭ ਤੋਂ ਵੱਧ ਕੇ ਜਿਹੜੀ ਹੈਗੀ ਆ ਵੀ ਉਹਨਾਂ ਦੀ ਅਪੀਲ ਪੈਂਡਿੰਗ, ਉਹਦੀ ਪੈਰਵਾਈ ਲਈ ਵੀ ਦਿੱਲੀ ਪ੍ਰਿਜ਼ਨ ਰੂਲ ਮੁਤਾਬਕ ਮਿਲਦੇ ਆ। ਸੋ ਜਿੰਨੀਆਂ ਵੀ ਗਰਾਊਂਡਸ ਪ੍ਰਿਜ਼ਨ ਰੂਲ ਮੁਤਾਬਕ ਕਿਸੇ ਕੈਦੀ ਨੂੰ ਪਰੋਲ ਵਾਸਤੇ ਬਣਦੀਆਂ ਹੈਗੀਆਂ, ਉਹ ਸਾਰੀਆਂ ਦੇ ਸਾਰੀਆਂ ਦੀ ਐਲੀਜੀਬਿਲਟੀ ਭਾਈ ਜਗਤਾਰ ਸਿੰਘ ਹਵਾਰਾ ਦੀ ਮਿਲਦੀ ਹੈ। ਕੋਈ ਇੱਕ ਵਜ੍ਹਾ ਵੀ ਹੈ ਨਹੀਂ ਗੀ ਵੀ ਉਹਨਾਂ ਨੂੰ ਪਰੋਲ ਨਾ ਦਿੱਤੀ ਜਾਵੇ, ਇਸ ਵਾਸਤੇ ਕੋਈ ਇੱਕ ਵੀ ਜਿਹੜੀ ਵਜ੍ਹਾ ਹੈ ਨਹੀਂ ਗੀ। ਤੇ ਉਹਨਾਂ ਜੇ ਅਸੀਂ ਦੂਜੇ ਪਾਸੇ ਦੇਖਦੇ ਹਾਂ ਵੀ ਉਹਨਾਂ ਦੇ ਮੁਕੱਦਮੇਬਾਜ਼ ਜਿਹੜੇ ਹੈਗੇ ਲਖਵਿੰਦਰ ਸਿੰਘ, ਸ਼ਮਸ਼ੇਰ ਸਿੰਘ, ਗੁਰਮੀਤ ਸਿੰਘ, ਆਲਰੇਡੀ 2013 ਤੋਂ ਪਰੋਲ ਆ ਰਹੇ ਨੇ, 2 ਸਾਲ ਤੋਂ ਇੰਟਰਮ ਬੇਲ ਦੇ ਉੱਤੇ ਹੈਗੇ ਆ ਤੇ ਕੇਸ ਵੀ ਕੋਈ ਪੈਂਡਿੰਗ ਨਹੀਂ। ਸੋ ਉਹਨਾਂ ਦੀ ਬੈਸਟ ਕੇਸ ਆ ਪਰੋਲ ਵਾਸਤੇ, ਪਰ ਡਿਸੀਜਨ ਇਹ ਪ੍ਰਸ਼ਾਸਨ ਨੇ ਲੈਣਾ, ਦਿੱਲੀ ਸਰਕਾਰ ਨੇ। ਉਹ ਜੇ ਟਾਈਮਲੀ ਨਹੀਂ ਲੈਣਗੇ ਤਾਂ ਫਿਰ ਹਾਈ ਕੋਰਟ ਵੱਲ ਨੂੰ ਰੁਖ ਕੀਤਾ ਜਾਊਗਾ।